ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੁਝ ਦਿਨਾਂ ਤੋਂ ਆਪ ਜੀ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤੀਆਂ ਨੇ ਭਾਈ ਗੁਰਦਾਸ ਜੀ ਦੀਆਂ ਦੋ ਵਾਰਾਂ ਤੱਕ ਦਾ ਜਾਪ ਆਪ ਜੀ ਨੇ ਸਰਵਣ ਕੀਤਾ ਹੈ ਬੜੇ ਪ੍ਰੇਮ ਦੇ ਨਾਲ। ਅੱਜ ਭਾਈ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ ਤੀਸਰੀ ਵਾਰ ਦੀ। ਤੀਸਰੀ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਕੀ ਫਰਮਾਨ ਕਰਦੇ ਨੇ, ਆਓ ਪਿਆਰ ਦੇ ਨਾਲ ਸਾਰੇ ਜਾਣੇ ਸਰਵਣ ਕਰਿਓ ਭਾਈ। ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ ਹੈ, ਆਦਿ ਪੁਰਖ ਪ੍ਰਤੀ ਆਦੇਸ਼ ਦਾ ਮੰਗਲਾਚਰਨ ਹੈ। ਆਦਿ ਪੁਰਖ ਆਦੇਸ ਆਦਿ ਵਖਾਣਿਆ, ਸੋ ਸਤਿਗੁਰ ਸੱਚਾ ਵੇਸ ਸ਼ਬਦ ਸਿਆਣਿਆ। ਸ਼ਬਦ ਸੁਰਤ ਉਪਦੇਸ ਸੱਚ ਸਮਾਣਿਆ, ਸਾਧ ਸੰਗਤ ਸੱਚ ਦੇਸ ਘਰ ਪਰਵਾਣਿਆ। ਪ੍ਰੇਮ ਭਗਤ ਆਵੇਸ ਸਹਿਜ ਸੁਖਾਣਿਆ, ਭਗਤ ਬਛਲ ਪਰਵੇਸ ਮਾਣ ਨਿਮਾਣਿਆ। ਬ੍ਰਹਮਾ ਬਿਸ਼ਨ ਮਹੇਸ਼ ਅੰਤ ਨ ਜਾਣਿਆ, ਸਿਮਰ ਸਹਸ ਫਣ ਸੇਸ ਤਿਲ ਨ ਪਛਾਣਿਆ। ਗੁਰਮੁਖ ਦਰ ਦਰਵੇਸ ਸੱਚ ਸੁਹਾਣਿਆ। ਅੱਗੇ ਦੂਜੀ ਪੌੜੀ ਦੇ ਵਿੱਚ ਗੁਰੂ ਚੇਲੇ ਦੀ ਨੇੜਤਾ ਤੇ ਵਡਿਆਈ ਦਾ ਵਰਤਾਂਤ ਭਾਈ ਗੁਰਦਾਸ ਜੀ ਦੱਸਦੇ ਨੇ। ਗੁਰ ਚੇਲੇ ਰਹਿ ਰਾਸ ਅਲਖ ਅਭੇਉ ਹੈ, ਗੁਰ ਚੇਲੇ ਸਾਬਾਸ ਨਾਨਕ ਦੇਉ ਹੈ। ਗੁਰਮੁਖ ਸਹਿਜ ਨਿਵਾਸ ਸਿਫਤ ਸਮੇਉ ਹੈ। ਸ਼ਬਦ ਸੁਰਤ ਪਰਗਾਸ ਅਛਲ ਅਛੇਉ ਹੈ, ਗੁਰਮੁਖ ਆਸ ਨਿਰਾਸ ਮਤ ਅਰਖਿਓ ਹੈ। ਕਾਮ ਕ੍ਰੋਧ ਵਿਨਾਸ਼ ਸਿਫਤ ਸਮੇਉ ਹੈ, ਸਤ ਸੰਤੋਖ ਉਲਾਸ ਸ਼ਕ ਸਕਤ ਨ ਸੇਉ ਹੈ। ਘਰ ਹੀ ਵਿੱਚ ਉਦਾਸ ਸੱਚ ਸਚੇਉ ਹੈ, 20 21 ਅਭਿਆਸ ਗੁਰ ਸਿੱਖ ਦੇਉ ਹੈ। ਤੀਸਰੀ ਪੌੜੀ ਦੇ ਵਿੱਚ ਗੁਰੂ ਚੇਲੇ ਦੀ ਏਕਤਾ ਦਾ ਹੋਰ ਵਿਸਥਾਰ, ਇਸ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਗੁਰ ਚੇਲਾ ਪਰਵਾਣ ਗੁਰਮੁਖ ਜਾਣੀਐ, ਗੁਰਮੁਖ ਚੋਜ ਵਿਡਾਣ ਅਕਥ ਕਥਾਣੀਐ। ਕੁਦਰਤ ਨੋ ਕੁਰਬਾਨ ਕਾਦਰ ਜਾਣੀਐ, ਗੁਰਮੁਖ ਜਗ ਮਹਿ ਮਾਣ ਜਗ ਮਹਿ ਮਾਣੀਐ। ਸਤਿਗੁਰ ਸਤ ਸੁਹਾਣ ਆਦਿ ਵਖਾਣੀਐ, ਦਰ ਢਾਡੀ ਦਰਵਾਣ ਚਵੈ ਗੁਰਬਾਣੀਐ। ਅੰਤਰਜਾਮੀ ਜਾਣ ਹੇਤ ਪਛਾਣੀਐ। ਸੱਚ ਸ਼ਬਦ ਨਿਸ਼ਾਨ ਸੁਰਤ ਸਮਾਣੀਐ, ਇੱਕੋ ਦਰ ਦੀਬਾਣ ਸ਼ਬਦ ਸਿਆਣੀਐ। ਇੱਕੋ ਦਰ ਦੀਬਾਣ ਸ਼ਬਦ ਸਿਜਾਣੀਐ। ਅੱਗੇ ਪੌੜੀ ਚੌਥੀ ਦੇ ਵਿੱਚ ਗੁਰੂ ਚੇਲੇ ਪ੍ਰਥਾਏ ਹੋਰ ਕੀ ਆਖਦੇ ਨੇ ਭਾਈ ਗੁਰਦਾਸ ਜੀ, ਆਓ ਸਰਵਣ ਕਰੀਏ। ਸ਼ਬਦ ਗੁਰੂ ਗੁਰ ਵਾਹੋ ਗੁਰਮੁਖ ਪਾਇਆ, ਚੇਲਾ ਸੁਰਤ ਸਮਾਹੋ ਅਲਖ ਲਖਾਇਆ। ਗੁਰ ਚੇਲੇ ਵਿਵਾਹ ਤੁਰੀ ਚੜਾਇਆ, ਗੈਰ ਗੰਭੀਰ ਅਥਾਹ ਅਜਰ ਜਰਾਇਆ। ਸੱਚਾ ਬੇਪਰਵਾਹ ਸੱਚ ਸਮਾਇਆ, ਪਾਤਸ਼ਾਹ ਪਾਤਸ਼ਾਹ ਹੁਕਮ ਚਲਾਇਆ। ਚੌਬਾਲੀ ਦਰਗਾਹ ਭਾਣਾ ਪਾਇਆ, ਸੱਚੀ ਸਿਫਤ ਸਲਾਹ ਆਪਿਓ ਪੀਆਇਆ। ਸ਼ਬਦ ਸੁਰਤ ਅਸਗਾਹ ਅਘੜ ਘੜਾਇਆ। ਪੌੜੀ ਪੰਜਵੀਂ ਦੇ ਵਿੱਚ ਗੁਰਸਿੱਖੀ, ਗੁਰਸਿੱਖਾਂ ਦਾ ਪੰਥ, ਇਸ ਬਾਰੇ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਮੁੱਲ ਨ ਮਿਲੈ ਅਮੋਲ ਨ ਕੀਮਤ ਪਾਈਐ, ਪਾਏ ਤਰਾਜੂ ਤੋਲ ਨ ਅਤੁੱਲ ਤੁਲਾਈਐ। ਨਿਜ ਘਰ ਤਖਤ ਅਡੋਲ ਨ ਡੋਲ ਡੁਲਾਈਐ। ਗੁਰਮੁਖ ਪੰਥ ਨਿਰੋਲ ਨ ਰਲੇ ਰਲਾਈਐ, ਅਕਥ ਕਥਾ ਅਬੋਲ ਨ ਬੋਲ ਬੁਲਾਈਐ। ਸਦਾ ਅਭੁੱਲ ਅਭੋਲ ਨ ਭੋਲ ਭੁਲਾਈਐ, ਗੁਰਮੁਖ ਪੰਥ ਅਲੋਲ ਸਹਿਜ ਸਮਾਈਐ। ਅਮਿਓ ਸਰੋਵਰ ਝੋਲ ਗੁਰਮੁਖ ਪਾਈਐ, ਲਖ ਟੋਲੀ ਇਕ ਟੋਲ ਨ ਆਪ ਗਣਾਈਐ।
ਅੱਗੇ ਛੇਵੀਂ ਪੌੜੀ ਦੇ ਵਿੱਚ ਗੁਰਸਿੱਖੀ ਪੂਰੇ ਸਤਿਗੁਰੂ ਦਾ ਬਖਸ਼ਿਆ ਹੋਇਆ ਸੌਦਾ ਹੈ ਭਾਈ, ਇਸ ਦੇ ਬਾਰੇ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਸੌਦਾ ਇਕਤ ਹਟ ਸ਼ਬਦ ਵਿਸਾਹੀਐ, ਪੂਰਾ ਪੂਰੇ ਵਟ ਕੇ ਆਖ ਸਲਾਹੀਐ, ਕਦੇ ਨ ਹੋਵੈ ਘਟ ਸੱਚੀ ਪਾਤਸ਼ਾਹੀਐ, ਪੂਰੇ ਸਤਿਗੁਰ ਖਟ ਅਕੁੱਠ ਸਮਾਈਐ, ਪੂਰੇ ਸਤਿਗੁਰ ਖਟ ਅਖੁੱਟ ਸਮਾਈਐ, ਸਾਧ ਸੰਗਤ ਪ੍ਰਗਟ ਸਦਾ ਨਿਭਾਈਐ, ਚਾਵਲ ਇਕੱਤੇ ਸੱਟ ਨ ਦੂਜੀ ਵਾਹੀਐ। ਜਮ ਦੀ ਫਾਹੀ ਕਟ ਦਾਦ ਇਲਾਹੀਐ, ਪੰਜੇ ਦੂਤਾਂ ਸੰਘਟ ਸੋ ਢੇਰੀ ਢਾਹੀਐ, ਪਾਣੀ ਜਿਉ ਹਰ ਹਟ ਸੋ ਖੇਤ ਉਮਾਹੀਐ। ਪੌੜੀ ਸੱਤਵੀਂ ਦੇ ਵਿੱਚ ਪੂਰੇ ਸਤਿਗੁਰੂ ਦੀ ਮਹਿਮਾ ਦਾ ਗੁਣਗਾਨ ਕਰਦੇ ਨੇ ਭਾਈ ਗੁਰਦਾਸ ਜੀ। ਆਓ ਸਰਵਣ ਕਰੀਏ। ਪੂਰਾ ਸਤਿਗੁਰ ਆਪ ਨ ਅਲਖ ਲਖਾਵਈ, ਦੇਖੈ ਥਾਪ ਉਥਾਪ ਜਿਉ ਤਿਸ ਭਾਵਈ। ਲੇਪ ਨ ਪੁੰਨ ਨ ਪਾਪ ਉਪਾਏ ਸਮਾਵਈ, ਲਾਗੂ ਵਰ ਨ ਸਰਾਪ ਨ ਆਪ ਜਣਾਵਈ। ਗਾਵੈ ਸ਼ਬਦ ਅਲਾਪ ਅਕਥ ਸੁਣਾਵਈ, ਅਕਥ ਕਥਾ ਜਪ ਜਾਪ ਨ ਜਗਤ ਕਮਾਵਈ। ਪੂਰੇ ਗੁਰ ਪ੍ਰਤਾਪ ਆਪ ਗਵਾਵਈ, ਲਾਹੇ ਤਿੰਨੇ ਤਾਪ ਸੰਤਾਪ ਘਟਾਵਈ। ਗੁਰਬਾਣੀ ਮਨ ਤਰਾਪ ਨਿਜ ਘਰ ਆਵਈ। ਅੱਗੇ ਪੌੜੀ ਅੱਠਵੀਂ ਦੇ ਵਿੱਚ ਗੁਰਸਿੱਖਾਂ ਲਈ ਘਾਲ ਕਮਾਈ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਪੂਰਾ ਸਤਿਗੁਰ ਸਤ ਪੁਰਖ ਭਾਲੀਐ, ਪੂਰਾ ਸਤਿਗੁਰ ਸਤ ਗੁਰਮੁਖ ਭਾਲੀਐ, ਪੂਰੀ ਸਤਿਗੁਰ ਮਤ ਸ਼ਬਦ ਸਮਾਲੀਐ, ਦਰਗਹਿ ਧੋਈਐ ਪਤ ਹਉਮੈ ਜਾਲੀਐ। ਘਰ ਹੀ ਜੋਗ ਜੁਗਤ ਬੈਸਣ ਧਰਮਸਾਲੀਐ, ਪਾਵਨ ਮੋਖ ਮੁਕਤ ਗੁਰ ਸਿੱਖ ਪਾਲੀਐ, ਅੰਤਰ ਪ੍ਰੇਮ ਭਗਤ ਨਦਰ ਨਿਹਾਲੀਐ। ਪਾਤਸ਼ਾਹੀ ਇੱਕ ਛੱਤ ਖਰੀ ਸੁਖਾਲੀਐ, ਪਾਣੀ ਪੀਹਣ ਘਤ ਸੇਵਾ ਘਾਲੀਐ, ਮਸਕੀਨੀ ਵਿੱਚ ਵਤ ਚਾਲ ਨਿਰਾਲੀਐ।
ਅੱਗੇ 9ਵੀਂ ਪੌੜੀ ਦੇ ਵਿੱਚ ਗੁਰਮੁਖਾਂ ਦੀ ਨਿਸ਼ਾਨੀ ਤੇ ਕਰਮਾਂ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਗੁਰਮੁਖ ਸੱਚਾ ਖੇਲ ਗੁਰ ਉਪਦੇਸਿਆ, ਸਾਧ ਸੰਗਤ ਦਾ ਮੇਲ ਸੱਚ ਅਵੇਸਿਆ। ਫੁੱਲੀ ਤਿਲੀ ਫੁਲੇਲ ਸੰਗ ਸਲੇਸਿਆ, ਗੁਰ ਸਿੱਖ ਨਕ ਨਕੇਲ ਮਿਟੈ ਅੰਦੇਸਿਆ। ਨਾਵਣ ਅੰਮ੍ਰਿਤ ਵੇਲ ਵਸਨ ਸੁਦੇਸਿਆ, ਗੁਰ ਜਪ ਹਿਰਦੈ ਸੁਹੇਲ ਗੁਰ ਪਰਵੇਸਿਆ। ਭਾਉ ਭਗਤ ਭਉ ਭੇਲ ਸਾਧ ਸਰੇਸਿਆ। ਨਿਤ ਨਿਤ ਨਵਲ ਨਵੇਲ ਗੁਰਮੁਖ ਭੇਸਿਆ, ਖੈਰ ਦਲਾਲ ਦਲੇਲ ਸੇਵ ਸਹੇਸਿਆ। ਅੱਗੇ 10ਵੀਂ ਪੌੜੀ ਦੇ ਵਿੱਚ ਗੁਰਮੂਰਤ ਤੇ ਗੁਰ ਸ਼ਬਦ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਗੁਰ ਮੂਰਤ ਕਰ ਧਿਆਨ ਸਦਾ ਹਜ਼ੂਰ ਹੈ, ਗੁਰਮੁਖ ਸ਼ਬਦ ਗਿਆਨ ਨੇੜ ਨ ਦੂਰ ਹੈ। ਪੂਰਬ ਲਿਖਤ ਨਿਸ਼ਾਨ ਕਰਮ ਅੰਕੂਰ ਹੈ, ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਪੂਰਨ ਪਰਮ ਨਿਧਾਨ ਸਦ ਭਰਪੂਰ ਹੈ, ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਲੱਖ ਲੱਖ ਸਸੀਅਰ ਭਾਨ ਕਿਰਨ ਠਰੂਰ ਹੈ, ਲੱਖ ਲੱਖ ਵੇਦ ਪੁਰਾਣ ਕੀਰਤਨ ਚੂਰ ਹੈ। ਭਗਤ ਵਛਲ ਪਰਵਾਨ ਚਰਨਾ ਧੂਰ ਹੈ। ਲੱਖ ਲੱਖ ਵੇਦ ਪੁਰਾਣ ਕੀਰਤਨ ਚੂਰ ਹੈ, ਭਗਤ ਵਛਲ ਪਰਵਾਣ ਚਰਨਾ ਧੂਰ ਹੈ। ਇਹ ਸੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਤੀਸਰੀ ਵਾਰ ਦਾ 10ਵੀਂ ਪੌੜੀ ਤੱਕ ਦਾ ਜਾਪ। ਅੱਗੇ ਕੱਲ੍ਹ ਤੋਂ ਵਿਚਾਰ ਕਰਾਂਗੇ ਭਾਈ 11ਵੀਂ ਪੌੜੀ ਤੋਂ 20ਵੀਂ ਪੌੜੀ ਤੱਕ ਕੀ ਆਖਦੇ ਨੇ ਭਾਈ ਗੁਰਦਾਸ ਜੀ। ਆਪ ਜੀਆਂ ਨੇ ਇਸੇ ਤਰ੍ਹਾਂ ਪਿਆਰ ਬਖਸ਼ਿਸ਼ ਕਰਨਾ ਜੀ, ਬੜੇ ਸਤਿਕਾਰ ਸਹਿਤ ਹਰ ਰੋਜ਼ ਦੀ ਤਰ੍ਹਾਂ ਆਪ ਜੀਆਂ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਸਰਵਣ ਕਰਨਾ ਹੈ। ਭਾਈ ਗਿਆਨ ਦਾ ਖਜ਼ਾਨਾ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ। ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਆਪਾਂ ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਦਰਸ਼ਨ ਕਰਵਾਏ ਨੇ। ਭਾਈ ਸਤਿਕਾਰ ਸਹਿਤ ਸਰਵਣ ਕਰਿਆ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।